ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! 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 ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ!
ਮੈਨੂੰ ਆਏ ਵੀਰੇ, ਮਾੜਾ ਜਿਹਾ ਉਰੇ ਨੂੰ ਆਈਂ। ਆ ਜਾ, ਉਰੇ ਨੂੰ ਆ ਜਾ। ਅੱਛਾ ਪ੍ਰਧਾਨ ਜੀ, ਕਾਹਦੇ ਲਈ ਚੱਲੇ ਹੋ ਜੀ ਅੱਜ?
ਇਹ ਆਪਾਂ ਜਿਹੜੇ ਕਾਲੇ ਕਾਨੂੰਨ ਬਣਾਏ ਹੋਏ ਨੇ, ਉਹਨਾਂ ਦੇ ਖਾਤਰ ਚੱਲੇ ਆ ਆਪਣੇ ਖੇਤੀਬਾੜੀ ਦੇ।
ਅੱਛਾ ਜੀ, ਉੱਥੇ ਪੈਲ ਨੂੰ ਚੱਲੇ ਹੋ ਜੀ?
ਪੈਲ ਐਸਡੀਐਮ ਦਫ਼ਤਰ ਨੂੰ ਚੱਲੇ ਆ ਜੀ।
ਰੋਸ ਧਰਨਾ ਜੀ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ, 26 ਜਨਵਰੀ ਕਰਕੇ ਹੀ ਆ।
ਜਨਵਰੀ ਦਾ ਰੋਸ ਧਰਨਾ ਜੀ।
ਬਿਲਕੁਲ, ਬਿਲਕੁਲ ਜੀ। ਤੇ ਬਾਕੀ ਹੋਰਾਂ ਪਿੰਡਾਂ ਚੋਂ ਵੀ ਆ ਰਹੇ ਨੇ ਜੀ?
ਹੋਰਾਂ ਪਿੰਡਾਂ ਚੋਂ ਵੀ ਆ ਰਹੇ ਨੇ।
ਕਿਸਾਨ ਉੱਥੇ ਦਾ ਟਾਈਮ ਦਿੱਤਾ ਹੋਊਗਾ, ਹੈ ਜੀ?
ਉੱਥੇ ਦਿੱਤਾ ਹੋਇਆ 12, 12:30 ਵਜੇ।
ਦਾਣਾ ਮੰਡੀ ਦਾ ਜੀ?
ਦਾਣਾ ਮੰਡੀ ਦਾ ਜੀ, ਪੈਲ ਦਾ।
ਠੀਕ ਆ ਜੀ, ਠੀਕ ਆ ਜੀ। ਚਲੋ ਸ਼ਾਬਾਸ਼ ਹੈ ਜੀ, ਤਾਂ ਚੱਕ ਕੇ ਫੱਟੇ, ਚਲੋ ਜੀ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ!